Say hi.
ਬਹਿ ਗਈ।
Hello hello ਕਹੋ।
Hello, ਅੱਜ ਗੱਡੀ ਮੈਂ ਚਲਾਉਂਗੀ ਗਾਇਸ, ਤੁਹਾਡੀ ਹਿਫਾਜ਼ਤ ਮੈਂ ਕਰੂੰਗੀ।
ਯੈਸ।
ਮੇਮ ਸਾਹਿਬ ਬੈਠੋ ਗਾੜੀ ਮੇ।
ਡੋਰ ਖੋਲੋ। ਨਹੀਂ ਦੀਦੀ ਨਹੀਂ, ਮੈਂ ਖੋਲਦੀ ਹਾਂ।
ਖੋਲ ਦਿੰਦੀ ਆ। ਮੇਮ ਸਾਹਿਬ ਬੈਠੋ।
ਲਾਗੇ ਅੰਬਰ ਫਾਰਮ ਤੇ ਭਾਜੀ ਹੁਣੀ ਲੱਗੇ ਗੱਲਾਂ 'ਚ, ਮੈਂ ਤੇ ਦੀਦੀ ਅਸੀਂ ਇਸ ਨੂੰ ਥੋੜਾ ਕੁ ਟਾਈਮ ਖੜਾ ਕੇ ਫਿਰ ਅਸੀਂ ਦੇਖਾਂਗੇ ਕੀ ਕਰਨਾ।
ਹਾਂ, ਵਧੀਆ ਨਾ, ਮੈਂ ਅਸੀਸ ਦੀ ਇੱਕ ਫਰੋਕ ਲੈ ਕੇ ਆਈ ਹਾਂ।
ਹਾਂ ਸਹੀ ਆ ਨਾ, ਜੇ ਗੰਦੀ ਗੁੰਦੀ ਹੋ ਜਾਏਗੀ ਤੇ ਕਰ ਲੇਗੀ, ਚੇਂਜ ਕਰ ਲੇਗੀ।
ਇਹ ਤਾਂ ਵੱਟੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ।
ਇਹਨੇ ਇਕੱਠੇ ਕਰਨੇ ਨਹੀਂ ਸ਼ੁਰੂ ਕੀਤੇ, ਦੀਦੀ ਨੇ ਮਸਾਂ ਹੀ ਇਹਨੂੰ ਆਰੇ ਲਾਇਆ, ਦੀਦੀ ਨੇ ਮੱਠੇ ਕਰਨੇ ਸ਼ੁਰੂ ਕਰ।
ਮੈਂ ਇਹਨੂੰ ਇਹਦੇ ਤੇ ਬਿਠਾਇਆ ਸੀ, ਮੈਂ ਕਿਹਾ ਤੂੰ ਬਹਿ ਕੇ ਖੇਲ ਲਾ, ਪਰ ਇਹਨੇ ਇਹਦੇ 'ਚ ਹੀ ਪਾਉਣੇ ਸ਼ੁਰੂ ਕਰਤੇ। ਅਸੀਂ ਇਸ ਤੇ ਹਰਸ਼ ਤੇ ਲੱਗ ਗਿਆ ਖੇਡਣ ਤੇ ਆਪਾਂ ਕਿਹਾ ਵੀ ਚਲੋ ਆਪਾਂ ਵੀਡੀਓਜ਼ ਬਣਾਉਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਡਾ ਟਾਈਮ ਨਹੀਂ ਲੱਗਦਾ ਹੁੰਦਾ। ਸੋ ਜਿੱਦਾਂ ਟਾਈਮ ਹੁੰਦਾ ਵਾ ਉਦੋਂ ਹੁੰਦਾ ਵਾ ਕਿ ਚੱਲ ਇਕੱਠੀਆਂ ਬਣਾ ਕੇ ਰੱਖ ਲਈਏ। ਸੋ ਅੱਜ ਆਪਾਂ ਗੱਲਬਾਤ ਕਰਦੇ ਆ ਕਿ ਕੈਨੇਡਾ ਦੇ ਵਿੱਚ ਬੈਂਕ ਦੇ ਵਿੱਚ ਪੈਸਾ ਰੱਖਣਾ ਰੱਖਣ ਤੇ ਕਿਉਂ ਤੁਹਾਨੂੰ ਘਾਟਾ ਪੈਂਦਾ ਵਾ।
ਵੈਸੇ ਮੈਨੂੰ ਤਾਂ ਇਹ ਲੱਗਦਾ ਗਾ ਵੀ ਅੱਧੇ ਲੋਕਾਂ ਨੇ ਕਹਿਣਾ ਪੈਸਾ ਹੈ ਕਿਹਦੇ ਕੋਲੇ ਇੱਥੇ, ਪਰ ਗੱਲ ਇਹ ਆ ਵੀ ਜਦੋਂ ਵੀ ਆਪਣੇ ਕੋਲੇ ਛੋਟੀ ਅਮਾਊਂਟ ਵੀ ਹੁੰਦੀ ਆ ਤਾਂ ਆਪਾਂ ਉਹਦਾ ਕਿਵੇਂ ਯੂਜ਼ ਕਰ ਸਕਦੇ ਹਾਂ ਤੇ ਅਸੀਂ ਮਿਸਟੇਕਸ ਕੀਤੀਆਂ, ਕੀ ਕੀਤੀਆਂ, ਉਹ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ।
ਹੈ ਹੀ ਨਹੀਂ ਆ। ਹੂੰ ਸਭ ਤੋਂ ਪਹਿਲਾਂ ਤਾਂ ਇੱਦਾਂ ਵਾ ਕਿ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਨਾ, ਇੱਥੇ ਬੈਂਕਸ ਤੁਹਾਨੂੰ ਇੰਟਰਸਟ ਰੇਟ ਬਹੁਤ ਘੱਟ ਦਿੰਦੀਆਂ ਵਾ। ਜੇ ਤੁਸੀਂ ਆਪਣੇ ਜਿਵੇਂ ਤੁਹਾਡੇ ਕੋਲੇ ਥੋੜ੍ਹੀ ਅਮਾਊਂਟ ਵੀ ਹੈਗੀ ਆ, ਆਪਾਂ ਨੂੰ ਹੁੰਦਾ ਵਾ ਕਿ ਚੱਲ ਇੰਟਰਸਟ ਮਿਲੂਗਾ, ਤਾਂ ਇੰਟਰਸਟ ਰੇਟ ਬੈਂਕ ਦਾ ਬਹੁਤ ਘੱਟ ਹੁੰਦਾ। ਈਵਨ ਆਲ ਤੁਹਾਨੂੰ ਉੱਪਰੋਂ ਪੈਸੇ ਪੈਂਦੇ ਰਹਿੰਦੇ ਆ ਵੀ ਕਦੇ ਕੋਈ ਫੀਸ ਕੱਟ ਲਈ, ਕਦੇ ਕੋਈ ਫੀਸ ਕੱਟ ਲਈ। ਮੈਨੂੰ ਯਾਦ ਹੈ ਜਦੋਂ ਮੈਂ ਮੈਟਰਨਿਟੀ ਅਪਲਾਈ ਕੀਤੀ ਸੀਗੀ ਨਾ, ਤੇ ਮੈਂ ਨਾ ਆਪਣੇ ਕੰਮ 'ਤੇ ਇੰਸ਼ੋਰੈਂਸ ਦਾ ਚੈੱਕ ਭੇਜਣਾ ਸੀ। ਪਹਿਲਾਂ ਤਾਂ ਕਦੇ ਚੈੱਕ ਬੁੱਕ ਦੀ ਲੋੜ ਨਹੀਂ ਪਈ, ਤੇ ਮੈਂ ਚੈੱਕ ਬੁੱਕ ਇਸ਼ੂ ਕਰਵਾਉਣੀ ਸੀਗੀ, ਤੇ ਚੈੱਕ ਬੁੱਕ ਇਸ਼ੂ ਕਰਵਾਉਣ ਦੇ ਹੀ ਉਹਨਾਂ ਨੇ ਮੇਰੇ ਕੋਲ ਸੌ ਡਾਲਰ ਲੈ ਲਿਆ ਸੀਗਾ ਵੀ ਸੌ ਡਾਲਰ ਪੇ ਕਰੂੰਗੀ, ਅਸੀਂ ਫੇਰ ਚੈੱਕ ਬੁੱਕ ਇਸ਼ੂ ਕਰਨੀ ਆ। ਸੋ ਇੱਦਾਂ ਦੇ ਹੋਰ ਵੀ ਬਹੁਤ ਸਾਰੇ ਖਰਚੇ ਹੁੰਦੇ ਆ। ਜਿਵੇਂ ਜੇ ਤੁਸੀਂ ਕਈ ਬੈਂਕਸ ਦਾ ਇੱਦਾਂ ਹਿਸਾਬ ਆ ਕਿ ਉਹਨਾਂ ਨੇ ਪਰਟੀਕੂਲਰ ਟ੍ਰਾਂਜੈਕਸ਼ਨਸ ਦੇ ਵੀ ਪੈਸੇ ਰੱਖੇ ਹੋਏ ਆ ਵੀ ਇੰਨੇ ਪੈਸੇ ਤੁਹਾਡੇ ਕੱਟੇ ਜਾਣਗੇ ਨਾ। ਸੋ ਜੇ ਤੁਸੀਂ ਬੈਂਕ ਦੇ ਵਿੱਚ ਪੈਸਾ ਰੱਖਦੇ ਹੋ, ਵਿਆਜ ਵੀ ਬਹੁਤ ਘੱਟ ਪੈਂਦਾ ਵਾ ਤੇ ਤੁਹਾਡੀ ਮਨੀ ਉੱਥੇ ਹੀ ਖੜੀ ਰਹਿੰਦੀ ਆ। ਸੋ ਅੱਜ ਆਪਾਂ ਤੁਹਾਡੇ ਨਾਲ ਕੁਝ ਇਨਵੈਸਟਮੈਂਟ ਜਿਹੜੀਆਂ ਵਾ ਉਹ share ਕਰਾਂਗੇ ਕਿ ਤੁਸੀਂ ਆਪਣਾ ਪੈਸਾ ਜਿਹੜਾ ਵਾ ਉਹ ਕਿੱਥੇ ਇਨਵੈਸਟ ਕਰ ਸਕਦੇ ਹੋ ਕੈਨੇਡਾ ਦੇ ਵਿੱਚ। ਸੋ ਇਨਵੈਸਟਮੈਂਟ ਦੇ ਲਈ ਤੁਹਾਨੂੰ ਪ੍ਰੋਪਰ ਗਾਈਡ ਜਿਹੜਾ ਸੁੱਖ ਕਰੂਗੇ, ਕਿਉਂਕਿ ਸੁੱਖ ਦਾ ਇੰਸ਼ੋਰੈਂਸ ਦਾ ਕੰਮ ਵੀ ਹੈ ਤੇ ਸੁੱਖ ਨੂੰ ਜ਼ਿਆਦਾ ਨੌਲੇਜ ਆ।
ਆ ਜਦੋਂ ਵੀ ਆਪਾਂ ਆਪਣਾ ਪੈਸਾ ਸੇਵ ਕਰਨਾ ਜਾਂ ਕਹਿ ਲਓ ਕਿ ਆਪਾਂ ਸੋਚ ਰਹੇ ਹੁੰਦੇ ਆ ਵੀ ਸਾਡੇ ਕੋਲ ਦੋ ਚਾਰ ਛਿੱਲੜ ਹੈਗੇ ਆਗੇ ਵੀ ਆਪਾਂ ਸੇਵ ਕਰ ਲਈਏ, ਉਹਦਾ ਕੈਨੇਡਾ ਦੇ ਵਿੱਚ ਤੁਹਾਡੇ ਚੈੱਕ ਇਨ ਅਕਾਊਂਟ ਦੇ ਵਿੱਚ ਜਿਹੜਾ ਪੈਸਾ ਪਿਆ ਰਹਿੰਦਾ ਉਹ ਤੁਹਾਨੂੰ ਕੁਛ ਨਹੀਂ ਦਿੰਦਾ, ਉਹਦਾ ਕੋਈ ਇੰਟਰਸਟ ਨਹੀਂ ਮਿਲਦਾ, ਕੁਛ ਨਹੀਂ ਮਿਲਦਾ। ਬਸ ਤੁਹਾਨੂੰ ਇਹ ਲੱਗਦਾ ਰਹਿੰਦਾ ਵੀ ਹਾਂਜੀ ਮੈਂ ਇੰਨੇ ਪੈਸੇ ਇਕੱਠੇ ਕਰ ਲਏ, ਇੰਨੇ ਪੈਸੇ ਇਕੱਠੇ ਕਰ ਲਏ। ਪਰ ਜੇਕਰ ਅੱਗੇ ਜਾ ਕੇ ਤੁਸੀਂ ਸੋਚ ਰਹੇ ਹੋ ਵੀ ਅਸੀਂ ਕੋਈ ਵਧੀਆ ਇਨਵੈਸਟਮੈਂਟ ਕਰੀਏ, ਸਾਡੇ ਕੋਲੇ ਚਾਰ ਪੈਸੇ ਜੋੜਨ, ਸਾਡੇ ਪੈਸੇ ਤੋਂ ਹੀ ਪੈਸਾ ਅੱਗੇ ਗਰੋ ਕਰੇ, ਤਾਂ ਫਿਰ ਆਪਾਂ ਨੂੰ ਛੋਟੀਆਂ ਛੋਟੀਆਂ ਜਿਹੜੀਆਂ ਕਹਿ ਲਓ ਕਿ ਇਨਵੈਸਟਮੈਂਟਾਂ ਕਰਨੀਆਂ ਪੈਂਦੀਆਂ ਨੇ।
ਜਿਹੜੀ ਵੱਡੀ ਇਨਵੈਸਟਮੈਂਟ ਆ, ਸਪੋਜ਼ ਜਿਵੇਂ ਆਪਾਂ ਕੋਈ ਘਰ ਦੀ ਗੱਲ ਕਰੀਏ, ਹਾਂਜੀ, ਜੇ ਆਪਾਂ ਘਰ ਦੇ ਵਿੱਚ ਇਨਵੈਸਟਮੈਂਟ ਕਰਨਾ ਤਾਂ ਪਹਿਲਾਂ ਆਪਣੇ ਕੋਲ ਡਾਊਨ ਪੇਮੈਂਟ ਹੋਣੀ ਚਾਹੀਦੀ ਆ। ਇੰਨੀ ਪੇਮੈਂਟ ਆਪਣੇ ਕੋਲ ਹੈ ਹੀ ਨਹੀਂ ਅੱਜ, ਤਾਂ ਉਦੋਂ ਆਪਾਂ ਨੂੰ ਕਿੱਥਾਂ ਕਿੱਦਾਂ ਆਪਾਂ ਪੈਸੇ ਜਿਹੜੇ ਇਕੱਠੇ ਕਰ ਸਕਦੇ ਹੈਗੇ, ਹੈ ਨਾ? ਸੋ ਡਾਲਰ ਇਕੱਠੇ ਕਰਨ ਦਾ ਮੈਂ ਤੁਹਾਨੂੰ ਤਰੀਕਾ ਦੱਸਦਾ ਕੀ ਹੈਗਾ। ਸਭ ਤੋਂ ਪਹਿਲਾਂ ਤਾਂ ਜਦੋਂ ਆਪਣੀ ਇੱਕ ਫਿਕਸ ਇਨਕਮ ਹੁੰਦੀ ਆ, ਉਸ ਇਨਕਮ ਦੇ ਵਿੱਚੋਂ ਕੁਛ ਕੁ ਅਮਾਊਂਟ ਜਿਹੜੀ ਹੈਗੀ ਉਹ ਤੁਸੀਂ ਇਨਵੈਸਟਮੈਂਟ ਦੇ ਵਿੱਚ ਪਾਉਣੀ ਹੈ। ਇਨਵੈਸਟਮੈਂਟ ਦੇ ਲਈ ਕਿਹੜੇ ਕਿਹੜੇ ਅਕਾਊਂਟ ਹੋ ਸਕਦੇ ਹੈਗੇ? ਸਭ ਤੋਂ ਪਹਿਲਾਂ ਤਾਂ T F S A, tax free saving account, ਠੀਕ ਆ। ਇਸ ਅਕਾਊਂਟ ਦੇ ਵਿੱਚ ਤੁਸੀਂ ਆਪਣੀ ਇੱਕ ਲਿਮਟ ਬਣ ਜਾਂਦੀ ਹੁੰਦੀ ਹੈ ਇੱਕ ਸਾਲ ਦੀ ਵੀ ਤੁਸੀਂ ਇੰਨਾ ਪੈਸਾ ਇਸ ਅਕਾਊਂਟ ਦੇ ਵਿੱਚ ਪਾ ਸਕਦੇ ਹੋ। ਉਸ ਅਕਾਊਂਟ ਦੇ ਵਿੱਚ ਤੁਹਾਨੂੰ ਇੰਟਰਸਟ ਵੀ ਮਿਲਦਾ ਗਾ ਅਤੇ ਉਹ ਪੈਸਾ ਤੁਸੀਂ ਕਿਸੇ ਵੀ ਟਾਈਮ ਕਢਵਾ ਸਕਦੇ ਹੋਗੇ। ਮਤਲਬ ਕਿ ਕੋਈ ਉਹਦੇ 'ਚ ਫਿਕਸ ਨਹੀਂ ਹੈਗਾ ਗਾ ਵੀ ਤੁਸੀਂ ਇੰਨਾ ਟਾਈਮ ਰੱਖਣਾ ਹੀ ਰੱਖਣਾ। ਜਦੋਂ ਆਪਾਂ ਨੂੰ ਲੋੜ ਆਪਾਂ ਕਢਵਾ ਲਓ, ਨਹੀਂ ਲੋੜ ਤਾਂ ਤੁਸੀਂ ਉਹਦੇ ਵਿੱਚ ਪੈਸਾ ਪਾਈ ਚੱਲੋ, ਤੁਹਾਨੂੰ ਉਹਦੇ 'ਤੇ ਇੰਟਰਸਟ ਮਿਲੀ ਜਾਂਦਾ ਗਾ। ਇਸੇ ਕਰਕੇ ਉਹਨੂੰ ਟੈਕਸ ਫ੍ਰੀ ਸੇਵਿੰਗ ਅਕਾਊਂਟ ਕਹਿੰਦੇ ਹੈਗੇ। ਉਸ ਤੋਂ ਇਲਾਵਾ ਸੈਕਿੰਡ ਆਪਸ਼ਨ ਸੈਕਿੰਡ ਆਪਸ਼ਨ ਹੁੰਦੀ ਹੈ ਵੀ ਸਪੋਜ਼ ਮੇਰੇ ਕੋਲੇ ਅੱਜ ਮੈਂ ਮੇਰੇ ਕੋਲੇ ਅਰਨਿੰਗ ਹੋਣ ਲੱਗ ਗਈ ਆ, ਹੁਣ ਮੈਂ ਮੇਰਾ ਪਲਾਨ ਹੈਗਾ ਅੱਗੇ ਦੋ ਸਾਲ ਜਾਂ ਤਿੰਨ ਸਾਲਾਂ ਬਾਅਦ ਘਰ ਲੈਣ ਦਾ, ਤਾਂ ਉਹਦੇ ਲਈ ਤੁਹਾਡੇ ਕੋਲੇ ਦੋ ਪਲਾਨ ਹੁੰਦੇ ਨੇਗੇ। ਇੱਕ ਤਾਂ ਹੁੰਦਾ F S H A, first time saving account ਹੁੰਦਾ ਹੈਗਾ ਨਾ, ਅਤੇ ਉਸ ਤੋਂ ਬਾਅਦ ਇੱਕ ਹੁੰਦਾ ਗਾ ਕਹਿ ਲਓ ਕਿ R R S P, registered retirement saving plan. So ਜਿਹੜਾ ਐਫ ਐਸ ਐਚ ਏ ਹੁੰਦਾ, ਇਹਦੇ ਵਿੱਚ ਕੀ ਹੈ ਕਿ ਤੁਸੀਂ ਇਹ ਅਕਾਊਂਟ ਖੋਲ੍ਹਣਾ ਗਾ, ਇਹਦੇ ਵਿੱਚ ਪੈਸੇ ਪਾਉਣੇ ਹੈਗੇ। ਜਿੰਨੇ ਪੈਸੇ ਇਸ ਅਕਾਊਂਟ ਦੇ ਵਿੱਚ ਤੁਸੀਂ ਪਾਉਂਗੇ, ਉਹ ਪੈਸਾ ਜਿਹੜਾ ਤੁਹਾਡਾ ਤੁਹਾਡੇ ਸਾਲ ਦੀ ਇਨਕਮ ਦੇ ਵਿੱਚੋਂ ਘੱਟ ਜਿਆ ਕਰਨਾ ਗਾ ਅਤੇ ਉਸ 'ਤੇ ਤੁਹਾਨੂੰ ਟੈਕਸ ਨਹੀਂ ਲੱਗਣਾ ਗਾ। ਜਾਣੀ ਕਿ ਤੁਹਾਡੀ ਜੇ ਪੰਜਾਹ ਹਜ਼ਾਰ ਡਾਲਰ ਤੁਹਾਡੀ ਇਨਕਮ ਹੈਗੀ ਆ ਸਾਲ ਦੀ, ਦਸ ਹਜ਼ਾਰ ਤੁਸੀਂ ਇਸ ਅਕਾਊਂਟ ਦੇ ਵਿੱਚ ਪਾਤਾ ਤਾਂ ਤੁਹਾਨੂੰ ਪੰਜਾਹ ਹਜ਼ਾਰ ਦਾ ਟੈਕਸ ਨਹੀਂ ਆਪਣਾ ਲੱਗਣਾ, ਤੁਹਾਨੂੰ ਚਾਲੀ ਹਜ਼ਾਰ ਦਾ ਟੈਕਸ ਦੇਣਾ ਪੈਣਾ, ਦਸ ਹਜ਼ਾਰ ਦਾ ਟੈਕਸ ਮਾਫ ਹੋਣਾ ਗਾ, ਕਿਉਂਕਿ ਤੁਸੀਂ ਉਸ ਅਕਾਊਂਟ ਦੇ ਵਿੱਚ ਪਾ ਰਹੇ ਹੋਗੇ। ਅਤੇ ਜਿਹੜਾ ਉਸ ਅਕਾਊਂਟ ਦੇ ਵਿੱਚ ਪੈਸਾ ਪਾ ਵੀ ਰਹੇ ਹੋ, ਨਾਲੇ ਤਾਂ ਉਹਦੇ 'ਤੇ ਟੈਕਸ ਬਚਾ ਰਹੇ ਹੋਗੇ, ਨਾਲੇ ਤੁਹਾਨੂੰ ਉਹ ਜਿਹੜਾ ਉਹਦੇ 'ਤੇ ਤੁਹਾਨੂੰ ਇੰਟਰਸਟ ਵੀ ਮਿਲਦਾ ਹੈਗਾ। ਇਸ ਤਰੀਕੇ ਦੇ ਨਾਲ ਤੁਸੀਂ ਸੇਵਿੰਗ ਕਰ ਸਕਦੇ ਹੋ। ਅੱਗੇ ਜਾ ਕੇ ਤੁਹਾਡੇ ਕੋਲ ਤੁਹਾਡਾ ਪਲਾਨ ਹੈਗਾ, ਤੁਸੀਂ ਕੋਈ ਘਰ ਬਾਏ ਕਰਨਾ, ਕੋਈ ਪ੍ਰਾਪਰਟੀ ਬਾਏ ਕਰਨੀ ਹੈ ਜਾਂ ਕੁਛ ਵੀ ਕਰਨਾ, ਤਾਂ ਤੁਸੀਂ ਇਹਨਾਂ ਅਕਾਊਂਟਸ ਦੇ ਵਿੱਚ ਆਪਣਾ ਪੈਸਾ ਸੇਵ ਕਰ ਸਕਦੇ ਹੋਗੇ। ਉਸ ਤੋਂ ਇਲਾਵਾ ਜੇ ਮੈਂ ਅੱਗੇ ਦੀ ਗੱਲ ਕਰਾਂ ਤਾਂ ਜੇ ਆਪਾਂ ਅੱਗੇ ਆਪਾਂ ਨੂੰ ਟਰੇਡਿੰਗ ਦਾ ਪਤਾ ਹੈਗਾ ਗਾ, ਠੀਕ ਆ, ਹਾਂਜੀ, ਵੀ ਮੈਂ ਇਨਵੈਸਟਮੈਂਟ ਕਰ ਸਕਦਾ ਗਾ ਅਤੇ ਜਿਹੜੀ ਇਨਵੈਸਟਮੈਂਟ ਮੈਂ ਕਰ ਰਿਹਾ ਗਾ, ਜਿਵੇਂ share ਮਾਰਕੀਟਿੰਗ ਦੀ ਗੱਲ ਕਰ ਲਈਏ, ਜੇ ਆਪਾਂ ਨੂੰ ਖੁਦ ਨੂੰ ਨੌਲੇਜ ਹੈਗੀ ਆ ਤਾਂ ਆਪਾਂ ਉਸ ਦੇ ਵਿੱਚ ਆਪਣਾ ਪੈਸਾ ਇਨਵੈਸਟਮੈਂਟ ਕਰੀਏ, ਕਿਉਂਕਿ ਕਾਰਨ ਇਹ ਹੁੰਦਾ ਗਾ ਕਿ ਉਹਦੇ ਵਿੱਚ ਮਾਰਕੀਟ 'ਤੇ ਡਿਪੈਂਡ ਕਰਦਾ ਹੁੰਦਾ, ਤੁਹਾਨੂੰ ਸਾਰੀ ਨੌਲੇਜ ਹੋਣੀ ਚਾਹੀਦੀ, ਉਹਦੇ ਬਹੁਤ ਜ਼ਿਆਦਾ ਨੌਲੇਜ ਦੀ ਲੋੜ ਪੈਂਦੀ ਆ, ਫਿਰ ਤੁਸੀਂ ਆਪਣਾ ਉਸ ਦੇ ਵਿੱਚ ਪੈਸਾ ਇਨਵੈਸਟਮੈਂਟ ਕਰੋ, ਅਦਰਵਾਈਜ਼ ਉਹਦੇ ਵਿੱਚ ਨਾ ਕਰੋ। ਉਸ ਤੋਂ ਇਲਾਵਾ ਆਪਾਂ ਜੇ ਬੈਂਕ ਦੀ ਗੱਲ ਕਰੀਏ ਤਾਂ ਤੁਸੀਂ ਜੀ ਆਈ ਸੀ ਦੇ ਵਿੱਚ ਆਪਣਾ ਪੈਸਾ ਇਨਵੈਸਟ ਕਰ ਸਕਦੇ ਹੋ। ਜੀ ਆਈ ਸੀ ਦੇ ਵਿੱਚ ਕੀ ਹੁੰਦਾ, ਇੱਕ ਗਰੰਟਡ ਇਨਵੈਸਟਮੈਂਟ ਅਕਾਊਂਟ ਹੁੰਦਾ ਗਾ, ਜਿਹਦੇ ਵਿੱਚ ਕਿ ਇੱਕ ਟਾਈਮ ਪੀਰੀਅਡ ਫਿਕਸ ਹੋ ਜਾਂਦਾ ਵੀ ਇੰਨੇ ਟਾਈਮ ਦੇ ਲਈ ਤੁਹਾਡਾ ਇਹ ਅਕਾਊਂਟ ਓਪਨ ਹੋਇਆ। ਉਹਦੇ ਵਿੱਚ ਤੁਹਾਨੂੰ ਮਿਨੀਮਮ ਤੇ ਮਿਨੀਮਮ ਇੰਟਰਸਟ ਤਾਂ ਮਿਲਣਾ ਹੀ ਆ, ਮਤਲਬ ਕਿ ਪ੍ਰਿੰਸੀਪਲ ਤਾਂ ਸੇਫ ਹੁੰਦਾ ਹੀ ਹੁੰਦਾ, ਤੁਹਾਨੂੰ ਉਹਦੇ 'ਤੇ ਥੋੜ੍ਹਾ ਬਹੁਤ ਇੰਟਰਸਟ ਵੀ ਮਿਲਦਾ ਰਹਿੰਦਾ, ਜਿਹਦੇ ਨਾਲ ਤੁਹਾਡੀ ਮਨੀ ਜਿਹੜੀ ਆ ਗਰੋ ਹੁੰਦੀ ਰਹਿੰਦੀ ਹੈਗੀ। ਪਰ ਕੈਨੇਡਾ ਦੇ ਵਿੱਚ ਬੈਂਕਾਂ ਤੁਹਾਨੂੰ ਕਦੇ ਵੀ ਅਕਾਊਂਟ ਦੇ ਵਿੱਚ 'ਤੇ ਜਿਹੜਾ ਇੰਟਰਸਟ ਰੇਟ ਨਹੀਂ ਦਿੰਦੀਆਂ, ਜੇ ਦਿੰਦੀਆਂ ਵੀ ਤਾਂ ਵਨ ਪੁਆਇੰਟ ਸਮਥਿੰਗ ਹੀ ਹੁੰਦਾ, ਉਹਦੇ ਨਾਲ ਤੁਹਾਡਾ ਕੋਈ ਜ਼ਿਆਦਾ ਬਣਦਾ ਨਹੀਂ ਇੰਨਾ, ਹੈ ਨਾ।
ਇਸੇ ਕਰਕੇ ਇਨਵੈਸਟਮੈਂਟਾਂ ਕਰਨੀਆਂ ਬਹੁਤ ਜ਼ਰੂਰੀ ਹੈ। ਜੇ ਆਪਾਂ ਪੈਸਾ ਸੇਵ ਕਰ ਰਹੇ ਹਾਂ, ਆਪਣੀ ਅਰਨਿੰਗ ਹੈਗੀ ਆ, ਤਾਂ ਉਹਨੂੰ ਸਮਾਰਟਲੀ ਇਨਵੈਸਟ ਵੀ ਕਰੋ, ਕਿਤੇ ਵੀ ਕਰੋ, ਹੈ ਨਾ। ਚਾਹੇ ਛੋਟੀ ਤੋਂ ਛੋਟੀ ਇਨਵੈਸਟਮੈਂਟ ਸਟਾਰਟ ਕਰੋ, ਚਾਹੇ ਤੁਸੀਂ ਕੋਈ ਪਾਲਿਸੀ ਲਈ ਹੋਈ ਹੈਗੀ ਜਿਹਦੇ ਵਿੱਚ ਕਿ ਤੁਸੀਂ ਪੈਸੇ ਪਾ ਰਹੇ ਹੋਗੇ। ਸਪੋਜ਼ ਮੈਂ ਗੱਲ ਕਰਾਂ ਇੱਥੇ ਕਿਸੇ ਲਾਈਫ ਇੰਸ਼ੋਰੈਂਸ ਦੀ, ਜਿਹਦੇ ਵਿੱਚ ਕਿ ਤੁਸੀਂ ਵੀਹ ਸਾਲ ਦੀਆਂ ਪੇਮੈਂਟਸ ਕੀਤੀਆਂ ਹੋਈਆਂ ਨੇ, ਵੀਹ ਵੀਹ ਸਾਲ ਦੇ ਵਿੱਚ ਪੇਮੈਂਟਸ ਕਰਕੇ ਤੁਸੀਂ ਪਾਲਿਸੀ ਪੇਡ ਆਫ ਕਰ ਦਿੰਦੇ ਹੋ, ਅੱਗੇ ਜਾ ਕੇ ਉਹੀ ਪਾਲਿਸੀ ਤੁਸੀਂ ਵਰਤ ਸਕਦੇ ਹੋਗੇ। ਕੋਈ ਤੁਸੀਂ ਉਹਦੇ ਵਿੱਚੋਂ ਕਹਿ ਲਓ ਕਿ ਲੋਨ ਲੈ ਕੇ ਉਹੀ ਪੈਸਾ ਤੁਸੀਂ ਵਰਤ ਸਕਦੇ ਕਿਸੇ ਵੀ ਚੀਜ਼ ਦੇ ਲਈ, ਪਲੱਸ ਤੁਹਾਡੀ ਪ੍ਰੋਟੈਕਸ਼ਨ ਹੈਗੀ ਆ। ਇੱਦਾਂ ਸਮਾਰਟਲੀ ਤੁਹਾਨੂੰ ਹੋਰ ਵੀ ਜਿਹੜੀਆਂ ਇਨਵੈਸਟਮੈਂਟਸ ਆ ਜਿਹੜੀਆਂ ਕਰਨੀਆਂ ਪੈਂਦੀਆਂ। ਹੋਰ ਤੁਹਾਨੂੰ ਮੈਂ ਦੱਸ ਦੇਣਾ ਤੁਸੀਂ ਕੀ ਇਨਵੈਸਟਮੈਂਟ ਕਰ ਸਕਦੇ ਹੋ। ਸਪੋਜ਼ ਤੁਹਾਡੇ ਕੋਲੇ ਡਾਲਰ ਇਕੱਠੇ ਹੁੰਦੇ ਨੇ, ਤੁਹਾਨੂੰ ਪਤਾ ਕਿ ਜਿਹੜਾ ਗੋਲਡ ਦਾ ਪ੍ਰਾਈਸ ਆ ਉਹ ਆਲਵੇਜ਼ ਵੱਧਦਾ ਰਹਿੰਦਾ ਗਾ। ਸੋ ਗੋਲਡ ਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਹੋਗੇ। ਜਦੋਂ ਤੁਹਾਨੂੰ ਪਤਾ ਅੱਜ ਪ੍ਰਾਈਸ ਡਾਊਨ ਹੈਗਾ ਗਾ, ਤੁਸੀਂ ਗੋਲਡ ਬਾਏ ਕਰਕੇ ਰੱਖ ਸਕਦੇ ਹੋਗੇ। ਉਹ ਗੋਲਡ ਨੂੰ ਤੁਸੀਂ ਅੱਗੇ ਜਾ ਕੇ ਵੇਚ ਸਕਦੇ ਹੋਗੇ ਜਦੋਂ ਪ੍ਰਾਈਸ ਅੱਗੇ ਜਾ ਕੇ ਵੱਧ ਜਾਂਦੇ ਹੈਗੇ। ਸੋ ਇਹ ਇੱਦਾਂ ਦੀਆਂ ਇਨਵੈਸਟਮੈਂਟਾਂ ਨੇ ਜਿਨ੍ਹਾਂ ਵਿੱਚ ਆਲਵੇਜ਼ ਮਨੀ ਗਰੋ ਹੁੰਦੀ ਆ, ਰੈਦਰ ਦੈਨ ਕਿ ਆਪਾਂ ਪੈਸਾ ਇਨਵੈਸਟ ਕਰੀਏ ਗੱਡੀਆਂ ਦੇ ਵਿੱਚ ਕਹਿ ਦਈਏ ਜਾਂ ਕਿਸੇ ਹੋਰ, ਉਹਨਾਂ ਦੇ ਵਿੱਚ ਜਿਹੜਾ ਪੈਸਾ ਇਨਵੈਸਟ ਕਰਨਾ ਉਹ ਆਪਾਂ ਉਦੋਂ ਕਰ ਸਕਦੇ ਜਦੋਂ ਆਪਾਂ ਨੂੰ ਪਤਾ ਕਿ ਆਪਾਂ ਬਾਕੀ ਚੀਜ਼ਾਂ ਸਾਰੀਆਂ ਕਰ ਚੁੱਕੇ ਹਾਂ।
ਸੋ ਜਿਵੇਂ ਸਾਡਾ ਵੀ ਪਹਿਲਾਂ ਹੁੰਦਾ ਸੀਗਾ ਨਾ, ਜਦੋਂ ਨਹੀਂ ਨੌਲੇਜ ਹੁੰਦੀ ਸੀਗੀ ਤੇ ਸ਼ਾਪਿੰਗ ਕਰਨ ਨਿਕਲ ਜਾਣਾ ਹਨਾ, ਜਾਂ ਕੱਪੜਿਆਂ ਤੇ ਪੈਸੇ ਲਾ ਦੇਣੇ। ਪਰ ਹੁਣ ਅਸੀਂ ਵੀ ਇੱਦਾਂ ਕਰੀਦਾ ਵਾ, ਕਿਸੇ ਨਾ ਕਿਸੇ ਪਾਸੇ ਪੈਸੇ ਲਾ ਦਈਦੇ ਆ ਜਾਂ ਗੋਲਡ ਬਾਏ ਕਰ ਲਿਆ ਵੀ ਕੋਈ ਤੁਹਾਡੀ ਸੇਵਿੰਗ ਹੋ ਜਾਵੇ ਜਿਹੜੀ ਤੁਹਾਡੀ ਲਾਈਫ ਟਾਈਮ ਚੱਲੇ। ਜਿਵੇਂ ਹੁਣ ਅਸੀਸ ਆ, ਅਸੀਸ ਦੇ ਜਿਹੜੇ ਚਾਈਲਡ ਟੈਕਸ ਬੈਨੀਫਿਟ ਆਉਂਦੇ ਆ, ਉਹ ਵੀ ਆਪਾਂ ਉਹਦਾ ਪਲਾਨ ਓਪਨ ਕਰਵਾਇਆ ਹੋਇਆ ਵਾ ਵੀ ਕੱਲ੍ਹ ਨੂੰ ਜਦ ਤੱਕ ਇਹ ਵੱਡੀ ਹੋਵੇ, ਸਾਨੂੰ ਨਹੀਂ ਪਤਾ ਕਿ ਅਸੀਂ ਫਾਈਨੈਂਸ਼ਲੀ ਕਿਵੇਂ ਦੇ ਹੋਵਾਂਗੇ, ਤੇ ਇਹਦੀ ਇੱਕ ਸੇਵਿੰਗ ਹੋਵੇ ਕਿ ਕੱਲ੍ਹ ਨੂੰ ਇਹਦੀ ਪੜ੍ਹਾਈ ਦੇ ਵਿੱਚ, ਹੋਰ ਖਰਚਿਆਂ ਦੇ ਵਿੱਚ ਦਿੱਕਤ ਨਾ ਆਵੇ। ਬਹੁਤ ਸਾਰੇ ਲੋਕਾਂ ਨੂੰ ਜਦੋਂ ਅਸੀਂ ਦੱਸਦੇ ਹਾਂ, ਜਿਵੇਂ ਹਨਾ ਸਾਡੇ ਕੋਲ ਲੋਕੀ ਸਰਵਿਸਿਜ਼ ਲੈਂਦੇ ਆ ਵੀ ਤੁਸੀਂ ਬੱਚੇ ਦੇ ਪੈਸੇ ਸੇਵ ਕਰ ਲਵੋ, ਤੇ ਮੈਂ ਨਾ ਦੇਖਿਆ ਵਾ ਕਿ ਨੱਬੇ ਪਰਸੈਂਟ ਫਾਦਰ ਜਿਹੜੇ ਆ ਨਾ, ਉਹ ਕਹਿ ਦਿੰਦੇ ਆ ਛੱਡ ਪਰਾਂ, ਮਦਰ ਫਿਰ ਵੀ ਕਿਤੇ ਨਾ ਕਿਤੇ ਕਹਿੰਦੀ ਆ, ਬਟ ਫਾਦਰ ਕਹਿ ਦਿੰਦੇ ਦੇਖੀ ਜਾਊਗਾ ਅਠਾਰਾਂ ਸਾਲ ਤੋਂ ਬਾਅਦ। ਬਟ ਤੁਹਾਨੂੰ ਨਹੀਂ ਪਤਾ ਤੁਹਾਡੇ ਲਾਈਫ ਦੇ ਵਿੱਚ ਜਦੋਂ ਤੁਹਾਡੇ ਬੱਚੇ ਨੇ ਅਠਾਰਾਂ ਸਾਲ ਦੇ ਹੋਣਾ, ਤੁਸੀਂ ਫਾਈਨੈਂਸ਼ਲੀ ਕਿਵੇਂ ਹੋਣਾ ਵਾ। ਸੋ ਆਲਵੇਜ਼ ਜਿਹੜੇ ਬੱਚੇ ਦੇ ਪੈਸੇ ਬਣਦੇ ਆ, ਉਹਨਾਂ ਨੂੰ ਤੁਸੀਂ ਸੇਵ ਕਰ ਲਿਆ ਕਰੋ।
ਜਿਹੜੇ ਲੋਕ ਤਾਂ ਕੈਨੇਡਾ ਦੇ ਵਿੱਚ ਕਾਫੀ ਟਾਈਮ ਤੋਂ ਰਹਿ ਰਹੇ ਹੈਗੇ, ਜਾਂ ਤੁਸੀਂ ਕਹਿ ਲਓ ਕਿ ਜਿਨ੍ਹਾਂ ਨੂੰ ਪਤਾ ਇੱਥੋਂ ਦੇ ਸਿਸਟਮ ਦਾ, ਉਹ ਲੋਕ ਆਲਵੇਜ਼ ਆਪਣੀਆਂ ਇੰਸ਼ੋਰੈਂਸਾਂ ਲੈ ਕੇ ਰੱਖਦੇ ਹੈਗੇ। ਮੈਂ ਤੁਹਾਡੇ ਨਾਲ ਰੀਸੈਂਟਲੀ ਕਿਸੇ ਦੀ ਸਟੋਰੀ share ਕਰਦਾ। ਕੋਈ ਇੱਥੇ ਫੈਮਿਲੀ ਸੀਗੀ ਅਤੇ ਉਹਨਾਂ ਦੇ ਜਦੋਂ ਉਹਨਾਂ ਨੇ ਘਰ ਲਿਆ ਸੀਗਾ ਅਤੇ ਘਰ ਦੇ ਲੈਣ ਦੇ ਟਾਈਮ 'ਤੇ ਉਹਨਾਂ ਨੇ ਨਾ ਇੰਸ਼ੋਰੈਂਸ ਲੈ ਲਈ ਸੀਗੀ ਅਤੇ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਉਹਨਾਂ ਦੀ ਇੰਸ਼ੋਰੈਂਸ ਹੈਗੀ ਹੈਗੀ। ਅਤੇ ਉਹਨਾਂ ਦੇ ਇੱਕ ਫਾਦਰ ਦੀ ਕਿਤੇ ਡੈਥ ਹੋ ਜਾਂਦੀ ਆ। ਫਾਦਰ ਦੀ ਡੈਥ ਹੋਣ ਤੋਂ ਬਾਅਦ ਘਰ ਦਾ ਜਿਹੜਾ ਕਹਿ ਲਓ ਕਿ ਰੈਂਟ ਅਤੇ ਆਪਣਾ ਕਹਿ ਲਓ ਕਿ ਜਿਹੜੀ ਮੋਰਗੇਜ ਸੀਗੀ ਉਹ ਉਹਨਾਂ ਦੇ ਸਿਰ ਟੁੱਟ ਜਾਂਦੀ ਹੈਗੀ। ਘਰ ਦੇ ਵਿੱਚ ਇਕੱਲਾ ਕਿਉਂਕਿ ਮੇਨ ਬੰਦਾ ਹੀ ਕਮਾਉਣ ਵਾਲਾ ਹੁੰਦਾ ਗਾ, ਹੈ ਨਾ, ਅਤੇ ਉਹਦੇ ਕਰਕੇ ਕਿਤੇ ਨਾ ਕਿਤੇ ਘਰ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਖਰਾਬ ਹੋ ਗਈ। ਅਤੇ ਕੁਦਰਤੀ ਕਿਤੇ ਕਿਸੇ ਐਡਵਾਈਜ਼ਰ ਨੇ ਨਾ ਉਹਨਾਂ ਨੂੰ ਦੇਖਿਆ ਵੀ ਤੁਸੀਂ ਜਦੋਂ ਘਰ ਲਿਆ ਸੀਗਾ ਕਿ ਉਸ ਟਾਈਮ 'ਤੇ ਇੰਸ਼ੋਰੈਂਸ ਲਈ ਸੀ? ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਗਾ, ਕਿਉਂਕਿ ਬਹੁਤ ਲੋਕ ਇੱਦਾਂ ਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਡੀ ਇੰਸ਼ੋਰੈਂਸ ਹੋਈ ਹੈ ਜਾਂ ਨਹੀਂ ਹੋਈ।
ਤਾਂ ਉਹਨਾਂ ਦੇ ਹਸਬੈਂਡ ਦੀ ਲਾਈਫ ਇੰਸ਼ੋਰੈਂਸ ਹੋਈ ਵੀ ਸੀਗੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਚਾਰ ਲੱਖ ਡਾਲਰ ਦੀ ਲਾਈਫ ਇੰਸ਼ੋਰੈਂਸ ਹੋਈ ਵੀ ਸੀਗੀ, ਤੇ ਉਹ ਉਹਨਾਂ ਨੇ ਫਿਰ ਉਹਦਾ ਕਲੇਮ ਜਿਹੜਾ ਲਿਆ, ਉਹਨਾਂ ਨੇ ਸਟਾਰਟ ਕਰਤਾ ਪ੍ਰੋਸੈਸ ਹੈ ਨਾ ਕਲੇਮ ਲੈਣ ਦਾ, ਕਿਉਂਕਿ ਜਦੋਂ ਡੈਥ ਹੋ ਜਾਂਦੀ ਹੈ ਤਾਂ ਡੈਥ ਬੈਨੀਫਿਟ ਸਾਰੇ ਤੁਹਾਡੇ ਫੈਮਿਲੀ ਨੂੰ ਮਿਲ ਜਾਂਦੇ ਆ। ਹੁਣ ਉਹਨਾਂ ਦੀ ਫੈਮਿਲੀ ਨੂੰ ਕਿਤੇ ਨਾ ਕਿਤੇ ਇੱਕ ਰਾਹਤ ਮਿਲ ਗਈ ਵੀ ਚਲੋ ਸਾਡੇ ਮਤਲਬ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਜਿਹੜੇ ਦੀ ਡੈਥ ਹੋਈ ਆ ਵੀ ਉਹਦੀ ਪਾਲਿਸੀ ਸੀਗੀ, ਉਹਦੀ ਇੰਸ਼ੋਰੈਂਸ ਸਾਨੂੰ ਮਿਲ ਜੂ, ਉਹ ਪੈਸਿਆਂ ਦੇ ਨਾਲ ਅਸੀਂ ਘਰ ਪੇ ਆਫ ਕਰ ਦਾਂਗੇ। ਜੇ ਉਹਨਾਂ ਦੀ ਇੰਸ਼ੋਰੈਂਸ ਨਾ ਹੋਈ ਵੀ ਹੁੰਦੀ ਤਾਂ ਉਹਨਾਂ ਨੂੰ ਘਰ ਵੇਚਣਾ ਪੈ ਰਿਹਾ ਸੀਗਾ। ਸੋ ਐਦਾਂ ਦੇ ਹਾਲਾਤ ਜਦੋਂ ਆਪਣੇ 'ਤੇ ਟੁੱਟਦੇ ਆ, ਪੈਂਦੇ ਆ, ਉਸ ਟਾਈਮ 'ਤੇ ਆਪਾਂ ਨੂੰ ਚੀਜ਼ਾਂ ਸਮਝ ਆਉਂਦੀਆਂ ਵੀ ਕਿਸੇ ਚੀਜ਼ ਦੀ ਕਿੰਨੀ ਇੰਪੋਰਟੈਂਸ ਆ, ਖਾਸ ਕਰਕੇ ਕੈਨੇਡਾ ਦੇ ਵਿੱਚ ਇੰਸ਼ੋਰੈਂਸ ਦੀ। ਜਿਵੇਂ ਹੁਣ ਗੱਡੀਆਂ ਦੀ ਇੰਸ਼ੋਰੈਂਸ ਹੁੰਦੀ ਹੈ, ਕਿਸੇ ਦੀ ਗੱਡੀ ਚੱਕੀ ਗਈ, ਜੇ ਇੰਸ਼ੋਰੈਂਸ ਨਾ ਹੋਵੇ, ਤੀਹ ਪੈਂਤੀ ਹਜ਼ਾਰ ਡਾਲਰ ਦੀ ਤੁਹਾਡੀ ਗੱਡੀ ਹੈਗੀ, ਉਹ ਲੋਨ ਤੁਹਾਡੇ ਸਿਰ ਟੁੱਟ ਗਿਆ। ਜੇ ਤੁਹਾਡੇ ਕੋਲ ਗੈਪ ਇੰਸ਼ੋਰੈਂਸ ਨਾ ਹੋਵੇ, ਕਿਤੇ ਐਕਸੀਡੈਂਟ ਹੋ ਗਿਆ, ਗੱਡੀ ਦਾ ਜਿਹੜੀ ਫੇਅਰ ਮਾਰਕੀਟ ਵੈਲਿਊ ਆ ਉਹ ਤੁਹਾਡੇ ਜਿੰਨੇ ਦਾ ਲੋਨ ਆ ਉਹ ਤੋਂ ਘੱਟ ਆਈ, ਤਾਂ ਵੀ ਤੁਹਾਡੇ ਸਿਰ ਟੁੱਟ ਗਿਆ। ਪਰ ਜੇ ਗੈਪ ਇੰਸ਼ੋਰੈਂਸ ਉਹਨੇ ਕਵਰ ਕਰ ਲੈਣਾ, ਤੁਹਾਡੇ 'ਤੇ ਕਦੇ ਵੀ ਲੋਨ ਦਾ ਜਿਹੜਾ ਭਾਰ ਨਹੀਂ ਪੈਣਾ। ਇਸੇ ਹੀ ਤਰ੍ਹਾਂ ਤੁਸੀਂ ਹਰ ਇੱਕ ਚੀਜ਼ ਦੀ ਆਪਣੀ ਇੰਸ਼ੋਰੈਂਸ ਰੱਖੋ, ਆਪਣੀ ਲਾਈਫ ਇੰਸ਼ੋਰੈਂਸ ਰੱਖੋ, ਹਰ ਇੱਕ ਚੀਜ਼ ਦੀ ਇੰਸ਼ੋਰੈਂਸ ਰੱਖੋ, ਤਾਂ ਕਿ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ ਵੀ ਤੁਸੀਂ ਫਾਈਨੈਂਸ਼ੀਅਲੀ ਤੁਹਾਨੂੰ ਕਦੇ ਵੀ ਘਾਟਾ ਨਾ ਪਵੇ। ਸੋ ਇਸੇ ਕਰਕੇ ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਹੋ ਗਿਆ ਜਾਂ ਇੰਸ਼ੋਰੈਂਸ ਐਡਵਾਈਜ਼ਰ ਹੁੰਦੇ ਆ, ਉਹ ਆਲਵੇਜ਼ ਤੁਹਾਨੂੰ ਸੁਜੈਸਟ ਕਰਦੇ ਹੁੰਦੇ ਆ ਵੀ ਇਹਨਾਂ ਚੀਜ਼ਾਂ ਦੀ ਜਿਹੜੀ ਕੀਮਤ ਆ ਤੁਹਾਨੂੰ ਉਸ ਟਾਈਮ 'ਤੇ ਪਤਾ ਲੱਗਣੀ ਆ ਜਦੋਂ ਤੁਹਾਡੇ 'ਤੇ ਕਦੇ ਵੀ ਐਦਾਂ ਦਾ ਮਾੜਾ ਟਾਈਮ ਆਇਆ। ਸੋ ਵੈਸੇ ਤਾਂ ਆਪਾਂ ਚਾਹੁੰਦੇ ਹਾਂ ਕਦੇ ਤੇ ਮਾੜਾ ਟਾਈਮ ਨਾ ਆਵੇ, ਪਰ ਮਾੜਾ ਟਾਈਮ ਕਦੇ ਦੱਸ ਕੇ ਨਹੀਂ ਆਉਂਦਾ ਹੁੰਦਾ ਵੀ ਕਦੋਂ ਕਿਸ 'ਤੇ ਆ ਜੇ। ਖਾਸ ਕਰਕੇ ਜਦੋਂ ਕੋਈ ਵਿਜ਼ਟਰ ਇੱਥੇ ਆਉਂਦਾ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹੁੰਦੇ ਆ ਵੀ ਭਾਈ ਆਪਣੀ ਇੰਸ਼ੋਰੈਂਸ ਲੈ ਲਓ, ਲੈ ਲਓ, ਇਹਦੇ ਇਹਦਾ ਕੰਮ ਆਊਗੀ ਤੁਹਾਡੇ। ਬਹੁਤ ਲੋਕ ਸੋਚਦੇ ਨੇ ਕਿ ਇੰਸ਼ੋਰੈਂਸ ਲਈ ਸੀ ਜੀ, ਸਾਡੇ ਕੰਮ ਨਹੀਂ ਆਈ, ਪੈਸਾ ਅਸੀਂ ਦਿੱਤਾ ਸੀਗਾ ਅਤੇ ਅਸੀਂ ਤਾਂ ਕੁਛ ਵਰਤਿਆ ਨਹੀਂ। ਚੰਗੀ ਗੱਲ ਆ, ਨਹੀਂ ਵਰਤਿਆ, ਤੁਹਾਡਾ ਫੈਮਿਲੀ ਮੈਂਬਰ ਵਧੀਆ ਠੀਕ ਰਿਹਾ, ਉਹਨੂੰ ਕਦੇ ਲੋੜ ਨਹੀਂ ਪਈ। ਪਰ ਆਪਣੇ ਲੋਕਾਂ ਨੂੰ ਸਮਝ ਨਹੀਂ ਹੈਗੀ ਕਿ ਐਕਚੁਅਲ ਦੇ ਵਿੱਚ ਇਹ ਚੀਜ਼ਾਂ ਕਿਵੇਂ ਕੰਮ ਕਰਦੀਆਂ ਨੇ। ਸੋ ਇੱਕ ਵਧੀਆ ਇੱਕ ਨਾ ਮੈਂ ਤੁਹਾਨੂੰ ਐਡਵਾਈਸ ਕਰਦਾ, ਜਦੋਂ ਆਪਾਂ ਇੱਥੇ ਫੈਮਿਲੀ ਪਲੈਨਿੰਗ ਜਾਂ ਆਪਾਂ ਕਹਿ ਲਈਏ ਤਾਂ ਆਪਣੇ ਲਿੰਕ ਇੱਕ ਤਾਂ ਕਿਸੇ ਇੰਸ਼ੋਰੈਂਸ ਐਡਵਾਈਜ਼ਰ ਦੇ ਨਾਲ ਕਹਿ ਲਓ, ਇੱਕ ਜਿਹੜਾ ਬੰਦਾ ਮਾਰਕੀਟਿੰਗ ਦੇ ਵਿੱਚ ਹੈਗਾ ਉਹਦੇ ਨਾਲ, ਇੱਕ ਡਾਕਟਰ ਹੋ ਗਿਆ, ਇੱਕ ਲਾਇਰ, ਇਹਨਾਂ ਦੇ ਨਾਲ ਤੁਹਾਡੇ ਕੰਟੈਕਟ ਹੋਣੇ ਚਾਹੀਦੇ, ਕਿਉਂਕਿ ਇਹਨਾਂ ਬੰਦਿਆਂ ਕੋਲੇ ਨੌਲੇਜ ਹੁੰਦੀ ਆ ਅਤੇ ਆਲਵੇਜ਼ ਤੁਹਾਨੂੰ ਸੁਜੈਸਟ ਕਰਦੇ ਨੇ ਵੀ ਕਿਹੜੀਆਂ ਚੀਜ਼ਾਂ ਤੁਹਾਡੇ ਲਈ ਚੰਗੀਆਂ ਨੇ ਅਤੇ ਕਿਹੜੀਆਂ ਚੀਜ਼ਾਂ ਤੁਹਾਡੇ ਲਈ ਮਾੜੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਅਤੇ ਮਿਲਦੇ ਹਾਂ ਆਪਾਂ ਚੰਗੀ ਵੀਡੀਓ ਦੇ ਨਾਲ, ਇੱਕ ਵਧੀਆ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।